ਕੰਗਨਾ ਰਣੌਤ ਦੀ ਜਿਹੜੀ ਫਿਲਮ ਹੈ ਐਮਰਜੈਂਸੀ, ਕਿਉਂ ਵਿਰੋਧ ਕੀਤਾ ਜਾ ਰਿਹਾ ਉਹਦਾ?
ਵਿਰੋਧ ਅਸਲ ਫਿਲਮ ਦਾ ਨਹੀਂ ਕੀਤਾ ਜਾ ਰਿਹਾ, ਵਿਰੋਧ ਜੋ ਉਹਦੇ ਵਿੱਚ ਹਰਕਤਾਂ ਕਰਦੀ ਹੈ ਨਾ ਬੀਬੀ। ਮੰਨ ਲਓ ਇਹਨਾਂ ਨੇ ਉੱਤੋਂ ਪਾਸ ਕੀਤੀ ਆ ਤੇ ਸ਼੍ਰੋਮਣੀ ਕਮੇਟੀ ਦਾ ਵੀ ਇੱਕ ਹੈਗਾ ਸਾਡਾ ਬੋਰਡ ਬਣਿਆ ਆ, ਸੈਂਸਰ ਬੋਰਡ ਆ, ਉਹਨੂੰ ਕਿਉਂ ਨਹੀਂ ਦਿਖਾਈ ਇਹਨਾਂ ਨੇ?
ਜਿਹੜੀ ਇਹ ਫਿਲਮ ਹੈ, ਫਿਲਮ ਦੇ ਵਿੱਚ ਸਿੱਖਾਂ ਦੇ ਜਿਹੜੇ ਕਿਰਦਾਰ ਨੂੰ ਗਲਤ ਦਿਖਾਇਆ ਗਿਆ ਹੈ। ਅਸੀਂ ਇਹ ਫਿਲਮ ਦਾ ਵਿਰੋਧ ਕਰਦੇ ਹਾਂ ਔਰ ਪੂਰੇ ਪੰਜਾਬ ਦੇ ਵਿੱਚ ਅਸੀਂ ਕਿਤੇ ਵੀ ਇਹ ਜਿਹੜੀ ਫਿਲਮ ਹੈ ਨਹੀਂ ਲੱਗਣ ਦੇਵਾਂਗੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਅਸੀਂ ਮਿੱਤਲ ਮਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਐਮਰਜੈਂਸੀ ਫਿਲਮ ਜਿਹੜੀ ਲਗਾਤਾਰ ਵਿਵਾਦਾਂ 'ਚ ਰਹੀ ਆ ਤੇ ਅੱਜ ਉਹ ਫਿਲਮ ਲੱਗਣੀ ਸੀ, ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ, ਨਾਅਰੇਬਾਜ਼ੀ ਵੀ ਸਰਕਾਰ ਦੇ ਖਿਲਾਫ ਕੀਤੀ ਗਈ ਤੇ ਲਗਾਤਾਰ ਉਹਨਾਂ ਨੇ ਕਿਹਾ ਕਿ ਅਗਰ ਕਿਤੇ ਵੀ ਐਮਰਜੈਂਸੀ ਫਿਲਮ ਲੱਗੇਗੀ ਤਾਂ ਉਸ ਦਾ ਵਿਰੋਧ ਕੀਤਾ ਜਾਊਗਾ। ਸਾਡੇ ਨਾਲ ਸਿੱਖ ਆਗੂ ਬਾਬਾ ਹਰਦੀਪ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਬਾਬਾ ਜੀ, ਕੀ ਕਹਿਣਾ ਚਾਹੁੰਦੇ ਆ, ਕੰਗਨਾ ਰਣੌਤ ਦੀ ਜਿਹੜੀ ਫਿਲਮ ਹੈ ਐਮਰਜੈਂਸੀ, ਕਿਉਂ ਵਿਰੋਧ ਕੀਤਾ ਜਾ ਰਿਹਾ ਉਹਦਾ?
ਨਹੀਂ, ਵਿਰੋਧ ਅਸਲ ਫਿਲਮ ਦਾ ਨਹੀਂ ਕੀਤਾ ਜਾ ਰਿਹਾ, ਵਿਰੋਧ ਜੋ ਉਹਦੇ ਵਿੱਚ ਹਰਕਤਾਂ ਕਰਦੀ ਹੈ ਨਾ ਬੀਬੀ, ਜਾਂ ਉਹ ਜੋ ਸੀਨ ਦਿਖਾਉਂਦੀ ਆ ਤਕਰੀਬਨ ਸਾਡੇ ਸਿੱਖਾਂ ਨੂੰ ਨੀਵਾਂ ਦਿਖਾਉਣ ਵਾਸਤੇ। ਦਰਬਾਰ ਸਾਹਿਬ 'ਤੇ, ਹਰਿਮੰਦਰ ਸਾਹਿਬ 'ਤੇ, ਅਕਾਲ ਤਖਤ ਸਾਹਿਬ 'ਤੇ ਅਟੈਕ ਹੋਇਆ, ਉਹਨੂੰ ਉਹ ਪੁੱਠੇ ਸਿੱਧੇ ਢੰਗ ਨਾਲ ਪੇਸ਼ ਕਰ ਰਹੀ ਆ। ਸੰਤ ਜਰਨੈਲ ਸਿੰਘ ਦੇ ਸ਼ਹੀਦਾਂ ਨੂੰ ਉਹ ਟਾਰਗੇਟ ਕਰ ਰਹੀ ਆ। ਬਾਕੀ ਵੀ ਜਿੰਨੀ ਸਾਡੀ ਮੂਵਮੈਂਟ ਸੀ ਸਾਰੀ ਨੂੰ ਉਹ ਟਾਰਗੇਟ ਕਰ ਰਹੀ ਆ ਤੇ ਇਸ ਵਾਸਤੇ ਉਹਦਾ ਮਾਹੌਲ ਖਰਾਬ ਕਰਨ ਦੇ ਮਕਸਦ ਨਾਲ ਉਹ ਫਿਲਮ ਬਣਾਉਂਦੀ ਆ, ਕਿਉਂਕਿ ਇਹਦਾ ਮੇਰਾ ਖਿਆਲ ਸਾਲ ਪਹਿਲਾਂ ਵੀ ਵਿਰੋਧ ਇਸ ਤਰ੍ਹਾਂ ਹੀ ਹੋਇਆ ਸੀ ਤੇ ਜਾਣ ਬੁੱਝ ਕੇ ਸਾਲ ਬਾਅਦ ਜਿਹੜੀ ਚੀਜ਼ ਪਹਿਲਾਂ ਹੀ ਵਿਰੋਧ ਹੋ ਕੇ ਬੈਨ ਹੋ ਚੁੱਕੀ ਸੀ ਤੇ ਉਹਨੂੰ ਦੁਬਾਰਾ ਫਿਰ ਕੱਢ ਕੇ ਲਿਆਉਣਾ, ਮੇਰਾ ਤਾਂ ਖਿਆਲ ਹੈ ਵੀ ਇਹ ਜਾਣ ਬੁੱਝ ਕੇ ਜਿਹੜੇ ਉਹਨੂੰ ਮਨਜ਼ੂਰੀ ਦਿੰਦੇ ਉਹ ਵੀ ਸ਼ਰਾਰਤਾਂ ਕਰ ਰਹੇ ਨੇ ਤੇ ਉਹ ਸ਼ਰਾਰਤਾਂ ਉਹ ਤਾਂ ਕਰ ਹੀ ਰਹੀ ਆ ਕਿ ਉਹ ਸਮੇਂ-ਸਮੇਂ ਨਾਲ ਪੁੱਠਾ ਸਿੱਧਾ ਸਿੱਖਾਂ ਨੂੰ, ਪੰਜਾਬੀਆਂ ਨੂੰ ਬੋਲਦੀ ਰਹਿੰਦੀ ਆ। ਜਦੋਂ ਦਿੱਲੀ ਕਿਸਾਨ ਅੰਦੋਲਨ ਸੀ, ਉਹਦੇ ਵਿੱਚ ਵੀ ਉਹਨੇ ਬੀਬੀਆਂ ਨੂੰ ਵੀ ਉਲਟਾ ਸਿੱਧਾ ਬੋਲਿਆ ਵੀ ਸੌ ਸੌ ਰੁਪਈਏ ਦੀ ਦਿਹਾੜੀ 'ਤੇ ਆਉਂਦੀਆਂ ਨੇ। ਜਿਹੜੇ ਸਾਡੇ ਉੱਥੇ ਕਿਸਾਨ ਮਜ਼ਦੂਰ ਸਾਰੇ ਹੀ ਜਾਂਦੇ ਸੀ, ਕਿਉਂਕਿ ਉਹ ਮੋਰਚਾ ਜਿਹੜਾ ਸੀ, ਅੰਦੋਲਨ ਸੀ, ਉਹ ਇਕੱਲੇ ਕਿਸਾਨਾਂ ਦਾ ਹੀ ਨਹੀਂ ਸੀ ਰਹਿ ਗਿਆ, ਉਹ 'ਚ ਹਰ ਭਾਈਚਾਰਾ ਜਾਂਦਾ ਸੀ ਉਹਦੇ ਵਿੱਚ, ਉਹਦੇ 'ਤੇ ਵੀ ਉਹ ਕਮੈਂਟ ਕਰਦੀ ਰਹੀ। ਸਮੇਂ-ਸਮੇਂ ਨਾਲ ਉਹ ਕੋਈ ਵੇਲਾ ਨਹੀਂ ਖੁੰਝਣ ਦਿੰਦੀ ਵੀ ਜਿੱਥੇ ਅੱਗ ਲਾਉਣ ਦਾ ਨਹੀਂ ਕੰਮ ਕਰਦੀ। ਇਸ ਵਾਸਤੇ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਅਤੇ ਸਰਕਾਰਾਂ ਨੂੰ ਵੀ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਵੀ ਜਿਹੜਾ ਬੰਦਾ ਵੀ ਕੋਈ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਨਾ, ਉਹਦੇ 'ਤੇ ਧਿਆਨ ਰੱਖਣ ਅਤੇ ਉਹੋ ਜਿਹੀਆਂ ਜਿਹੜੀਆਂ ਉਹਦੀਆਂ ਫਿਲਮਾਂ ਨੇ ਪਹਿਲੋਂ ਵੇਖ ਲੈਣ। ਹੁਣ ਇਹ ਫਿਲਮ ਜਿਹੜੀ ਆ ਇਹਨਾਂ ਨੇ ਜੇ ਮੰਨ ਲਓ ਇਹਨਾਂ ਨੇ ਉੱਤੋਂ ਪਾਸ ਕੀਤੀ ਆ ਅਤੇ ਸ਼੍ਰੋਮਣੀ ਕਮੇਟੀ ਦਾ ਵੀ ਇੱਕ ਹੈਗਾ ਸਾਡਾ ਬੋਰਡ ਬਣਿਆ ਆ, ਸੈਂਸਰ ਬੋਰਡ ਆ, ਉਹਨੂੰ ਕਿਉਂ ਨਹੀਂ ਦਿਖਾਈ ਇਹਨਾਂ ਨੇ? ਉਹਨੂੰ ਵੀ ਦਿਖਾ ਲੈਂਦੇ। ਜੇ ਉਹ ਨਾ ਇਤਰਾਜ਼ ਕੁਛ ਹੁੰਦਾ ਤਾਂ ਉਹ ਆਪੇ ਮਨਜ਼ੂਰੀ ਦੇ ਦਿੰਦੇ, ਫਿਰ ਲੋੜ ਹੀ ਨਹੀਂ ਸੀ, ਨਾ ਰੌਲਾ ਪੈਂਦਾ ਸੀ, ਨਾ ਕੁਛ ਹੁੰਦਾ ਸੀ। ਪਰ ਇਹ ਜਾਣ ਬੁੱਝ ਕੇ ਸਾਰਿਆਂ ਨੂੰ ਪਾਸੇ ਕਰਕੇ ਤੇ ਇਹ ਕੰਮ ਕਰਨਾ ਚਾਹੁੰਦੇ ਆ ਅਤੇ ਨਹੀਂ ਹੋਣ ਹੋਣਾ ਨਹੀਂ ਚਾਹੀਦਾ ਅਤੇ ਨਾ ਹੀ ਹੋਣ ਦਿੱਤਾ ਜਾਊਗਾ।
ਇਹ ਜਿਹੜੇ ਸਿਨੇਮੇ 'ਚ ਤੁਸੀਂ ਮਿੱਤਲ ਮਾਲ 'ਚ ਆਏ ਹੋ, ਉਹਦੇ ਮੈਨੇਜਰ ਸਾਹਿਬ ਨਾਲ ਜਾਂ ਕਿਸੇ ਨਾਲ ਗੱਲਬਾਤ ਹੋਈ, ਕੀ ਉਹਨਾਂ ਨੇ ਸਹਿਮਤੀ ਜਤਾਈ ਇਸ ਮਾਮਲੇ 'ਚ?
ਸਾਡੇ ਜਥੇਦਾਰ ਮੇਜਰ ਸਿੰਘ ਹੈ, ਜੀ ਪੀ ਸੀ ਮੈਂਬਰ ਨੇ, ਉਹ ਉਹਨਾਂ ਨੂੰ ਮਿਲ ਕੇ ਗਏ ਨੇ। ਉਹਨਾਂ ਨੂੰ ਉਹਨਾਂ ਨੇ ਸਹਿਮਤੀ ਜਤਾ ਦਿੱਤੀ ਆ ਵੀ ਅਸੀਂ ਅੱਗੇ ਨਹੀਂ ਇਹੋ ਜਿਹਾ ਨਹੀਂ ਅਸੀਂ ਲਾਉਂਦੇ ਫਿਲਮ, ਅਸੀਂ ਜੀ ਠੀਕ ਟਿਕਟਾਂ ਵੀ ਉਹ ਮੇਰਾ ਵਾਪਸ ਕਰੀ ਜਾ ਰਹੇ ਨੇ। ਅਤੇ ਮੈਂ ਇਹ ਸਮਝਦਾ ਵੀ ਉਹਨਾਂ ਸਿਨੇਮੇ ਵਾਲਿਆਂ ਦੀ ਵੀ ਜ਼ਿੰਮੇਵਾਰੀ ਤਾਂ ਹੋਣੀ ਚਾਹੀਦੀ ਆ, ਪਰ ਜਿਹੜਾ ਸਾਡਾ ਪ੍ਰਸ਼ਾਸਨ ਆ ਉਹਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ। ਜਿਹੜੀ ਚੀਜ਼ ਵਿਵਾਦ ਆ ਉਹਨੂੰ ਪਹਿਲੋਂ ਹੀ ਡੀ ਸੀ ਸਾਹਿਬ ਨੂੰ ਇਹ ਗੱਲ ਕਹਿ ਦੇਣੀ ਚਾਹੀਦੀ ਆ, ਭਾਈ ਇਹ ਨਹੀਂ ਇਹ 'ਚ ਚੱਲੂਗਾ, ਜਿਹੜਾ ਸਾਡੇ ਸਮਾਜ ਦੇ ਵਿੱਚ ਭੇੜ ਪੇੜ ਪਾਉਂਦਾ ਆ ਅਤੇ ਦੋ ਇਹਨੂੰ ਵੰਡਣਾ ਚਾਹੁੰਦਾ ਆ ਜਾਂ ਅੱਗ ਲਾ ਕੇ ਇੱਥੇ ਮਾਹੌਲ ਖਰਾਬ ਕਰਨਾ ਚਾਹੁੰਦਾ, ਉਹ ਨਹੀਂ ਹੋਣ ਦਿੱਤਾ ਜਾਊਗਾ। ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਕਿੱਥੇ ਕਿੱਥੇ ਵਿਰੋਧ ਕੀਤਾ ਜਾਊਗਾ? ਮੰਨ ਲਓ ਆਪਾਂ ਬਠਿੰਡੇ 'ਚ ਆ, ਜੇ ਪੰਜਾਬ 'ਚ ਜਾਂ ਕਿਤੇ ਬਾਹਰਲੇ ਸੂਬਿਆਂ 'ਚ ਲੱਗਦੀ ਆ, ਫਿਰ ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾਊ?
ਦੇਖੋ, ਖਾਸ ਕਰਕੇ ਪੰਜਾਬ 'ਚ ਤਾਂ ਹੋ ਹੀ ਰਿਹਾ, ਸਾਰੇ ਹੀ ਹੋ ਗਿਆ, ਕਿਤੇ ਵੀ ਨਹੀਂ ਚੱਲਣ ਦਿੱਤੀ ਗਈ। ਬੰਗਾਲ ਦੇ ਵਿੱਚ ਆ, ਉੱਥੇ ਨਹੀਂ ਚੱਲਣ ਦਿੱਤੀ ਗਈ ਉਹਨਾਂ ਨੇ ਬਿਲਕੁਲ, ਸਰਕਾਰ ਨੇ ਉੱਥੇ ਤਾਂ ਬੈਨ ਕਰਤੀ ਨਾ। ਅਤੇ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਸੀ ਵੀ ਇਹਨੂੰ ਇੱਥੇ ਹੀ ਬੈਨ ਕਰ ਦਿੰਦੇ, ਸਾਡੇ ਵਰਗੇ ਲੋਕਾਂ ਨੂੰ ਇਹ ਨਾ ਹੀ ਚੱਕ ਚੱਕਣਾ ਪੈਂਦਾ। ਅਤੇ ਬਾਕੀ ਚਲੋ ਜਿੱਥੇ ਜਿੱਥੇ ਵੀ ਕੋਈ ਬੈਠਾ ਆ, ਜਿੰਨੇ ਕੁ ਜੋਗਾ ਹੈਗਾ ਲੜੂਗਾ ਹੀ ਆਪਣੇ ਆਪ। ਅਤੇ ਇਸ ਵਾਸਤੇ ਆਪਾਂ ਨੂੰ ਪੰਜਾਬ 'ਚ ਤਾਂ ਕਮ ਸੇ ਕਮ ਹੋਣਾ ਹੀ ਹੈ ਹੀ ਨਾ ਵੀ ਇੱਥੇ ਇਹ ਨਹੀਂ ਚੱਲਣ ਦਿੱਤੀ। ਬਾਕੀ ਜਿਵੇਂ ਬਾਕੀ ਜਿਵੇਂ ਕੋਈ ਹੋਊਗਾ ਵੀ ਦੇਖੀ ਜਾਊਗਾ।
ਇੱਕ ਕੁਝ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਕਿਹਾ ਕਿ O T T platform ਤੋਂ ਜਿਹੜੀ ਫਿਲਮ ਆ ਸਕਰੀਨ ਲਾ ਕੇ ਆਪਣੇ ਦਫ਼ਤਰ 'ਚ ਦਿਖਾਉਣ ਦੀ ਗੱਲ ਵੀ ਸੁਣਨ ਵਿੱਚ ਸਾਹਮਣੇ ਆ ਰਹੀ ਹੈ। ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾਊ ਜਾਂ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਤਾਂ ਆਹੁੰਦੇ ਹਾਂ ਜਿਹੜਾ ਉਹ ਆਗੂ ਆ, ਇੱਕ ਤਾਂ ਉਹਨੂੰ ਅੱਜ ਇੱਥੇ ਹੀ ਆ ਜਾਣਾ ਚਾਹੀਦਾ ਸੀ। ਪਹਿਲੀ ਤਾਂ ਗੱਲ ਇਹ ਆ ਵੀ ਇਹ ਸਿੱਖ ਵਿਰੋਧ ਕਰ ਰਹੇ ਨੇ ਤੇ ਮੈਂ ਵੀ ਉੱਥੇ ਜਾਵਾਂ, ਮੈਂ ਉਹਨਾਂ ਦੀ ਸਿਨੇਮਿਆਂ ਦੀ ਸਪੋਰਟ ਕਰਾਂ, ਨਾਲੇ ਤਾਂ ਉਹਦਾ ਪਤਾ ਲੱਗ ਜਾਂਦਾ ਵੀ ਉਹ ਕੀ ਆ। ਅਤੇ ਹੁਣ ਵੀ ਜੇ ਉਹ ਫਿਲਮ ਦਿਖਾਉਣੀ ਚਾਹੁੰਦਾ ਤਾਂ ਆਪਣੇ ਦਫ਼ਤਰ 'ਚ ਨਾਲ ਸਾਨੂੰ ਵੀ ਸੱਦ ਲਏ, ਨਾਲ ਪ੍ਰਸ਼ਾਸਨ ਵੀ ਹੋਵੇ ਅਤੇ ਨਾਲ ਮੇਰਾ ਖਿਆਲ ਮੀਡੀਆ ਵੀ ਹੋਵੇ, ਅਤੇ ਫੈਸਲਾ ਮੌਕੇ 'ਤੇ ਹੀ ਹੋ ਜਾਊਗਾ। ਫਿਰ ਕਿਸੇ ਨੂੰ ਕੋਈ ਭੁਲੇਖਾ ਨਾ ਰਹਿ ਜਾਊਗਾ ਅਸੀਂ ਗਲਤ ਸੀ ਜਾਂ ਉਹ ਗਲਤ ਸੀ, ਸਾਰਿਆਂ ਨੂੰ ਇਹ ਪਤਾ ਲੱਗ ਜਾਊਗਾ।
ਕੰਗਨਾ ਰਣੌਤ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਅਕਸਰ ਹੀ ਤੁਸੀਂ ਵੀ ਦੇਖਿਆ ਵੀ ਚਾਹੇ ਉਹ ਏਅਰਪੋਰਟ ਤੇ ਹੋਵੇ, ਚਾਹੇ ਕਿਸਾਨੀ ਸੰਘਰਸ਼ ਹੋਵੇ, ਲਗਾਤਾਰ ਵਿਵਾਦਾਂ 'ਚ ਰਹਿੰਦੇ ਨੇ। ਕੀ ਕਾਰਨ ਮੰਨਦੇ ਹੋ ਉਹਦਾ?
ਦੇਖੋ, ਉਹਨਾਂ ਅਸਲ ਉਹਦੀ ਕਮਾਈ ਇਹ ਆ, ਵਿਵਾਦਾਂ 'ਚ ਰਹਿ ਕੇ ਕਿਸੇ ਨਾ ਕਿਸੇ 'ਤੇ ਟਿੱਪਣੀ ਕਰਕੇ, ਕਿਸੇ ਕੋਲ ਚਪੇੜਾਂ ਖਾ ਲਈਆਂ, ਕਿਸੇ ਤੋਂ ਬੇਇੱਜ਼ਤੀ ਕਰਾ ਲਈ, ਉਹਦਾ ਕੰਮ ਇਹ ਆ। ਉਹ ਬੇਇੱਜ਼ਤੀ ਪ੍ਰਸਤ ਹੈਗੀ ਆ, ਉਹਨੂੰ ਕੋਈ, ਕਿਉਂਕਿ ਬੇਇੱਜ਼ਤੀ ਉਹਦੀ ਹੁੰਦੀ ਜਿਹਦੀ ਕੋਈ ਇੱਜ਼ਤ ਹੋਵੇ, ਉਹ ਇਸ ਚੀਜ਼ ਨੂੰ ਮਹਿਸੂਸ ਨਹੀਂ ਕਰਦੀ ਅਤੇ ਉਹ ਸਦਾ ਵਿਵਾਦਾਂ 'ਚ ਰਹਿ ਕੇ ਆਪਣਾ ਤੋਰੀ ਫੁਲਕਾ ਇਹਨਾਂ ਕੰਮਾਂ ਤੋਂ ਹੀ ਚਲਾਉਣਾ ਚਾਹੁੰਦੀ ਆ। ਬਾਕੀ ਹੁਣ ਫਿਲਮਾਂ ਫੁਲਮਾਂ 'ਤੇ ਤੁਹਾਨੂੰ ਪਤਾ ਹੀ ਉਹਦੀਆਂ ਐਸੀਆਂ ਵੈਸੀਆਂ ਚੱਲਦੀਆਂ ਨੇ, ਅਤੇ ਉਹਨੂੰ ਵੀ ਇਹੋ ਜਿਹਾ ਕੁਝ ਨਹੀਂ ਕਰਨਾ ਚਾਹੀਦਾ ਵੀ ਤੂੰ ਐਮ ਪੀ ਬਣ ਗਈ, ਆਪਣਾ ਕੰਮ ਕਰ, ਜਿਹੜਾ ਤੇਰਾ ਸਮਾਜ ਵਾਸਤੇ ਕਰਨ ਵਾਲਾ ਉਹ ਤੂੰ ਕਰ, ਤੂੰ ਇਹਨਾਂ ਕੰਮਾਂ 'ਚ ਹੁਣ ਲੈਣਾ ਦੇਣਾ ਕੀ ਆ, ਪੰਜ ਸਾਲ ਤਾਂ ਉਧਰ ਕੱਢ ਨਾ। ਅਤੇ ਉਹ ਜਾਣ ਬੁੱਝ ਕੇ ਉਹ ਵੀ ਇਸ ਗੱਲ ਨੂੰ ਪਤਾ ਨਹੀਂ ਉਹਦੀ ਡਿਊਟੀ ਉੱਤੋਂ ਲੱਗੀ ਆ ਸੈਂਟਰ ਵੱਲੋਂ, ਸਟੇਟ ਵੱਲੋਂ ਵੀ ਤੁਸੀਂ ਆਹ ਕੰਮ ਕਰਨਾ ਆ ਅਤੇ ਵਿਰੋਧ 'ਚ ਰਹਿਣਾ ਅਤੇ ਸਦਾ ਤੂੰ ਚਰਚਾ ਦੇ ਵਿੱਚ ਰਹਿਣਾ ਆ। ਉਹਦੇ ਨਾਲ ਹੋਰ ਵੀ ਬੜਾ ਕੁਛ ਹੁੰਦਾ ਨਾ ਇਸ ਸਮਾਜ ਦੇ ਵਿੱਚ ਪਾੜਾ, ਇੱਕ ਜਾਣੀ ਉਹ ਬੋਲਦੀ ਆ ਬੀਬੀ, ਅਤੇ ਸਮਾਜ ਦੇ ਵਿੱਚ ਪਾੜਾ ਕਿੱਡਾ ਵੱਡਾ ਪਾਉਣ ਦੀ ਉਹ ਕੋਸ਼ਿਸ਼ ਕਰਦੀ ਆ। ਅਤੇ ਇਹਨਾਂ ਗੱਲਾਂ ਤੋਂ ਉਹਨੂੰ ਬਾਜ ਆਉਣਾ ਚਾਹੀਦਾ, ਉਹਨੂੰ ਨਹੀਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਚਾਹੀਦੀਆਂ। ਬਾਕੀ ਜੋ ਇਹੋ ਜਿਹੀ ਸ਼ਰਾਰਤ ਉਸ ਬੰਬੇ ਜਾਂ ਦਿੱਲੀ ਬੈਠੀ ਕਰਦੀ ਆ ਅਤੇ ਨੁਕਸਾਨ ਤਾਂ ਹੁਣ ਸਾਡਾ ਇੱਥੇ ਹੋਣਾ ਨਾ, ਜੇ ਕੱਲ੍ਹ ਇਹ ਧੱਕੇ ਨਾਲ ਉਹ ਕਰਨੀ ਚਾਹੁੰਦੇ ਆ ਅਤੇ ਫਿਰ ਨੁਕਸਾਨ ਕਿਹਦਾ ਹੋਊਗਾ? ਸਾਡਾ ਹੀ ਹੋਊਗਾ, ਕਿਉਂਕਿ ਇੱਥੇ ਅਸੀਂ ਵਿਰੋਧ ਕਰਾਂਗੇ, ਇੱਥੇ ਕੋਈ ਨਾ ਕੋਈ ਭੰਨ ਤੋੜ ਸਾੜ ਫੂਕ ਕੁਛ ਨਾ ਕੁਛ ਵੀ ਹੋ ਸਕਦਾ ਉਹਦੇ ਬਾਰੇ। ਜਦੋਂ ਕੋਈ ਇਹੋ ਜਿਹਾ ਚੱਲਦਾ ਤਾਂ ਉਹ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ। ਅਤੇ ਵੈਸੇ ਹੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਇਹਨੂੰ ਫਿਲਮ ਨੂੰ ਪਹਿਲਾਂ ਹੀ ਬੈਨ ਕਰ ਦਿੰਦੇ ਵੀ ਇਹ ਪਹਿਲਾਂ ਵਿਵਾਦਾਂ 'ਚ ਰਹੀ ਆ।
ਜਿਹੜੀ ਤੁਸੀਂ ਗੱਲ ਕਹੀ ਆ, ਜੇ ਫਿਰ ਵੀ ਕੋਈ ਸਿਨੇਮਾ ਲਾਉਂਦਾ ਤੁਹਾਡੀ ਵਿਰੋਧ ਤੋਂ ਬਾਹਰ ਜਾ ਕੇ, ਫਿਰ ਜਿਵੇਂ ਤੁਸੀਂ ਕਿਹਾ ਉਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਵਿਰੋਧ ਕੀਤਾ ਜਾਊਗਾ?
ਵਿਰੋਧ ਤੇ ਮੈਂ ਫਿਰ ਦੱਸ ਹੀ ਦਿੱਤਾ, ਤੇ ਫਿਰ ਵੀ ਇੱਕ ਮੋਗੇ ਕਾਂਡ ਹੋਇਆ ਸੀ, ਉਹ ਸਾਰਿਆਂ ਨੂੰ ਧਿਆਨ ਵਿੱਚ ਰੱਖ ਲੈਣਾ ਚਾਹੀਦਾ, ਤੁਹਾਡੇ ਸਾਰਿਆਂ ਦੇ ਧਿਆਨ 'ਚ ਹੋਊਗਾ। ਤੇ ਉਹ ਚੀਜ਼ ਅਜੇ ਵੀ ਸਿਨੇਮਾ ਜਿਹੜਾ ਆ ਉਹ ਖੰਡਰ ਬਣਿਆ ਪਿਆ ਆ, ਉਹ ਨਹੀਂ ਚੱਲਿਆ, ਤੇ ਉਹ ਉਹਨੂੰ ਸਿਰਫ ਧਿਆਨ 'ਚ ਰੱਖ ਕੇ ਮੈਂ ਤਾਂ ਚੱਲਣਾ ਚਾਹੀਦਾ, ਬਾਕੀ ਸਾਰਿਆਂ ਨੇ ਇਹਦੇ ਵਿੱਚ ਧਿਆਨ ਦੇਣਾ ਚਾਹੀਦਾ।
ਇਹ ਸਨ ਸਿੱਖ ਆਗੂ ਜਿਹੜੇ ਬਾਬਾ ਹਰਦੀਪ ਸਿੰਘ ਜੀ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। ਜਿਹੜੀ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਆ, ਉਹਦਾ ਲਗਾਤਾਰ ਵਿਰੋਧ ਹੋ ਰਿਹਾ ਤੇ ਉਹਨਾਂ ਨੇ ਬੇਸ਼ੱਕ ਕਿਹਾ ਕਿ ਬਠਿੰਡੇ ਦੇ ਮਿੱਤਲ ਮਾਲ ਵਿੱਚ ਲੱਗਣੀ ਸੀ ਤੇ ਉਹਨਾਂ ਦੇ ਮੈਨੇਜਰ ਵੱਲੋਂ ਸਹਿਮਤੀ ਜਤਾ ਦਿੱਤੀ ਗਈ ਹੈ। ਜਿਹੜੇ ਟਿਕਟਾਂ ਦਿੱਤੀਆਂ ਸਨ ਉਹਨਾਂ ਨੂੰ ਵੀ ਵਾਪਸ ਰਿਫੰਡ ਕੀਤਾ ਜਾ ਰਿਹਾ ਤੇ ਪੈਸੇ ਵਾਪਸ ਕੀਤੇ ਜਾ ਰਹੇ। ਪਰ ਉਹਨਾਂ ਨੇ ਵਿਸ਼ੇਸ਼ ਇੱਕ ਖਾਸ ਗੱਲ ਕਹੀ ਕਿ ਜੇ ਕੋਈ ਥੀਏਟਰ ਜਾਂ ਸਿਨੇਮਾ ਫਿਲਮ ਲਾਏਗਾ ਤਾਂ ਜਿਹੜੀ ਮੋਗੇ ਘਟਨਾ ਹੋਈ ਸੀ, ਕਿਉਂਕਿ ਮੋਗਾ ਵਿਖੇ ਬਹੁਤ ਵੱਡੀ ਘਟਨਾ ਹੋਈ ਸੀ, ਤੇ ਹਜੇ ਤੱਕ ਜਿਹੜਾ ਬਾਬਾ ਹਰਦੀਪ ਸਿੰਘ ਜੀ ਨੇ ਕਿਹਾ ਵੀ ਜਿਹੜਾ ਉਹ ਸਿਨੇਮਾ ਉਹ ਖੰਡਰ ਬਣਿਆ ਪਿਆ, ਅਗਰ ਕੋਈ ਸਿਨੇਮਾ ਮਾਲਕ, ਥੀਏਟਰ ਮਾਲਕ ਫਿਲਮ ਲਾਉਂਦਾ ਤੇ ਉਹਨੂੰ ਮੋਗੇ ਦੀ ਘਟਨਾ ਜ਼ਰੂਰ ਯਾਦ ਰੱਖਣੀ ਚਾਹੀਦੀ। ਹੋਰ ਸਿੱਖ ਆਗੂ ਕੀ ਕਹਿੰਦੇ ਨੇ ਇਸ ਮਾਮਲੇ ਤੇ, ਆਓ ਸੁਣਦੇ ਹਾਂ। ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਸੇਵਕ ਸਿੰਘ ਕਿੰਗਰਾ, ਮੈਨੇਜਰ ਗੁਰਦੁਆਰਾ ਸਾਹਿਬ ਹਾਜੀ ਰਤਨ, ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ, ਪਾਤਸ਼ਾਹੀ ਦਸਵੀਂ, ਬਠਿੰਡਾ।
ਅੱਜ ਕਿਵੇਂ ਪਹੁੰਚੇ?
ਅੱਜ ਜੀ ਕੱਲ੍ਹ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਸੀ ਵੀ ਜੋ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਹੈ ਉਹਨੂੰ ਪੂਰਨ ਤੌਰ ਤੇ ਬੈਨ ਕੀਤਾ ਜਾਵੇ, ਜਿਹਦੇ ਵਿੱਚ ਸਿੱਖ ਧਰਮ ਦੇ ਖਿਲਾਫ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸ਼ਾਨ ਦੇ ਖਿਲਾਫ ਕਿਰਦਾਰ ਕੁਸ਼ੀ ਕੀਤੀ ਗਈ ਹੈਗੀ। ਉਹਦੇ ਵਿੱਚ ਸਿੱਖ ਕੌਮ ਨੂੰ ਭੰਡਿਆ ਗਿਆ, ਸੰਤਾਂ ਦੇ ਕਿਰਦਾਰ ਦੇ ਵਿਰੁੱਧ ਜੋ ਉਹਨਾਂ ਨੇ ਲੈ ਸੰਤਾਂ ਦੇ ਲੈਕਚਰ ਸੀ, ਉਹਨਾਂ ਦੇ ਸੰਤਾਂ ਦੇ ਲੈਕਚਰਾਂ ਦੇ ਬਾਬਤ ਇਹਨਾਂ ਨੇ ਫਜ਼ੂਲ ਫਜ਼ੂਲ ਆਪਦੇ ਬਿਆਨ ਪਾਏ ਨੇਗੇ। ਤੇ ਅਸੀਂ ਅੱਜ ਇੱਥੇ ਸਾਨੂੰ ਸ਼ੱਕ ਸੀ ਵੀ ਮਿੱਤਲ ਮਾਲ ਦੇ ਵਿੱਚ ਫਿਲਮ ਲੱਗਣੀ ਹੈ। ਕੱਲ੍ਹ ਇਹਨਾਂ ਨੇ ਗਿਆਰਾਂ ਟਿਕਟਾਂ ਕਹਿੰਦੇ ਬੁੱਕ ਹੋਈਆਂ ਸੀਗੀਆਂ, ਉਹ ਉਹਨਾਂ ਨੇ ਰਿਫੰਡ ਕਰਤੀਆਂ ਨੇ। ਤੇ ਅਸੀਂ ਮਿੱਤਲ ਮਾਲ ਦੇ ਵਿੱਚ ਸਾਰੇ ਥੀਏਟਰਾਂ ਦੇ ਵਿੱਚ ਜਾ ਕੇ ਚੈੱਕ ਕਰਕੇ ਆਏ ਹਾਂ, ਕਿਤੇ ਵੀ ਕੋਈ ਫਿਲਮ ਨਹੀਂ ਲੱਗੇਗੀ ਤੇ ਨਾ ਹੀ ਕਿਤੇ ਪੋਸਟਰ ਲੱਗਿਆ ਹੈਗਾ।
ਸੈਂਸਰ ਬੋਰਡ ਵੱਲੋਂ ਪਾਸ ਕੀਤੀ ਗਈ ਹੈ, ਕਿਵੇਂ ਦੇਖਦੇ ਹੋ?
ਸੈਂਸਰ ਬੋਰਡ ਜਿਵੇਂ ਹੁਣ ਕਿਸਾਨੀ ਅੰਦੋਲਨ ਚੱਲ ਰਿਹਾ, ਖਾਸ ਕਰਕੇ ਉਹਨਾਂ ਮੁੱਦਿਆਂ ਤੋਂ ਭੜਕਾਉਣ ਖਾਤਰ ਪੰਜਾਬ ਦਾ ਮੁੱਦ ਪੰਜਾਬ ਦਾ ਧਿਆਨ ਹੋਰ ਪਾਸੇ ਭੜਕਾ ਰਿਹਾ।
ਜੇ ਫੇਰ ਵੀ ਚੱਲੀਆਂ ਤਾਂ ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾਊਗਾ?
ਵਿਰੋਧ ਸਿੱਖ ਸੰਗਤਾਂ 'ਚ ਭਾਰੀ ਰੋਸ ਹੈ, ਬੰਦ ਦਾ ਸੱਦਾ ਵੀ ਮਿਲੂਗਾ, ਸੰਗਤਾਂ ਇਕੱਠੀਆਂ ਹੋ ਕੇ ਜਿੱਥੇ ਚਲਾਉਣਗੇ ਉੱਥੇ ਵਿਰੋਧ ਵੀ ਕਰਨੇ ਆ, ਪੂਰੇ ਪੰਜਾਬ ਪੱਧਰ ਤੇ, ਇੰਡੀਆ ਪੱਧਰ ਤੇ ਤੇ ਵਰਲਡ ਪੱਧਰ ਤੇ ਇਹਦਾ ਵਿਰੋਧ ਕਰਵਾਵਾਂਗੇ।
ਜਿਹੜੇ ਥੀਏਟਰ ਮਾਲਕ ਹੈਗੇ, ਇਹਨਾਂ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ?
ਹਾਂਜੀ, ਥੀਏਟਰ ਮਾਲਕਾਂ ਨਾਲ ਅੱਜ ਮੈਨੇਜਰ ਨਾਲ ਸਾਡੀ ਮੁਲਾਕਾਤ ਹੋਈ ਹੈ ਹੁਣੇ। ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਸਰਦਾਰ ਮੇਜਰ ਸਿੰਘ ਜੀ ਢਿੱਲੋਂ, ਤਖਤ ਸਾਹਿਬ ਦੇ ਮੈਨੇਜਰ ਸਾਹਿਬ ਅਤੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਤੋਂ ਜੋ ਸੰਗਤਾਂ ਆਈਆਂ, ਮੈਨੇਜਰ ਸਾਹਿਬਾਨ ਆਏ ਨੇ, ਸਾਰਿਆਂ ਨੂੰ ਸਾਨੂੰ ਭਰੋਸਾ ਦਵਾ ਕੇ ਕਿ ਸਾਨੂੰ ਚੈਕਿੰਗ ਵੀ ਕਰਾ ਕੇ ਆਏ ਥੀਏਟਰ ਦੇ ਵਿੱਚ।
ਆਨਲਾਈਨ ਪਲੇਟਫਾਰਮ ਬਹੁਤ ਚੱਲਦੇ, ਨੈਟਫਲਿਕਸ ਵਗੈਰਾ ਚੱਲਦੇ ਆ, ਉਹ ਵੀ ਬਹੁਤ।
ਉਹਦਾ ਵਿਰੋਧ ਕਰਾਂਗੇ ਜੀ, ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ, ਕਿਤੇ ਨਹੀਂ ਚੱਲਣੀ ਚਾਹੀਦੀ।
ਹਾਂਜੀ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਅੱਜ ਅਸੀਂ ਜਿਹੜੀ ਫਿਲਮ ਲੱਗ ਰਹੀ ਹੈ ਐਮਰਜੈਂਸੀ, ਇਹਦੇ ਖਿਲਾਫ ਜਿਹੜਾ ਮੋਰਚਾ ਸਿੱਖ ਜਥੇਬੰਦੀਆਂ ਨੇ ਖੋਲ੍ਹਿਆ, ਉਹਦੇ ਸੰਬੰਧ ਦੇ ਵਿੱਚ ਇਕੱਠੇ ਹੋਏ ਹਾਂ। ਅੱਜ ਅਸੀਂ ਹਰ ਇੱਕ ਮਾਲ ਦੇ ਅੱਗੇ ਸਾਡੀਆਂ ਸਿੱਖ ਜਥੇਬੰਦੀਆਂ ਨੇ। ਜਿਹੜੀ ਇਹ ਫਿਲਮ ਹੈ, ਫਿਲਮ ਦੇ ਵਿੱਚ ਸਿੱਖਾਂ ਦੇ ਜਿਹੜੇ ਕਿਰਦਾਰ ਨੂੰ ਗਲਤ ਦਿਖਾਇਆ ਗਿਆ ਹੈ, ਸਿੱਖਾਂ ਦੇ ਕਿਰਦਾਰ ਦੀ ਨ- ਨਕਲਨਵੀਸੀ ਕੀਤੀ ਗਈ ਹੈ, ਜਿਸ ਦੇ ਕਾਰਨ ਅਸੀਂ ਇਹ ਫਿਲਮ ਦਾ ਵਿਰੋਧ ਕਰਦੇ ਹਾਂ ਔਰ ਪੂਰੇ ਪੰਜਾਬ ਦੇ ਵਿੱਚ ਅਸੀਂ ਕਿਤੇ ਵੀ ਇਹ ਜਿਹੜੀ ਫਿਲਮ ਹੈ ਨਹੀਂ ਲੱਗਣ ਦੇਵਾਂਗੇ, ਕਿਉਂਕਿ ਪਹਿਲਾਂ ਵੀ ਸੈਂਸਰ ਬੋਰਡ ਨੇ ਜਦੋਂ ਇਹ ਫਿਲਮ ਪਾਸ ਨਹੀਂ ਕੀਤੀ ਸੀ ਤਾਂ ਉਦੋਂ ਵੀ ਸਿੱਖਾਂ ਨੇ ਜਿਹੜਾ ਇਤਰਾਜ਼ ਲਾ ਦਿੱਤਾ ਸੀ ਵੀ ਇਸ ਦੇ ਵਿੱਚ ਸਾਡਾ ਇਹ ਸੰਤਾਂ ਦਾ ਜਿਹੜਾ ਕਿਰਦਾਰ ਹੈ ਉਹ ਗਲਤ ਦਿਖਾਇਆ ਜਾ ਰਿਹਾ ਹੈ, ਵੀ ਇਸ ਨੂੰ ਉਹ ਸੀਨ ਹੈ ਜਿਹੜੇ ਕੱਟ ਦਿੱਤੇ ਜਾਣ। ਪਰ ਫਿਰ ਵੀ ਜਿਹੜੀ ਭਾਜਪਾ ਦੀ ਨੇ ਫਿਲਮ ਰਿਲੀਜ਼ ਕੀਤੀ ਹੈ ਤੇ ਸਿੱਖਾਂ ਦੇ ਜਿਹੜੇ ਕਿਰਦਾਰ ਨੂੰ ਬੜਾ ਹੀ ਗਲਤ ਪੇਸ਼ ਕੀਤਾ ਗਿਆ ਹੈ ਫਿਲਮ ਦੇ ਵਿੱਚ, ਜਿਸ ਕਾਰਨ ਸਾਰੀਆਂ ਹੀ ਸਿੱਖ ਸੰਗਤਾਂ ਦੇ ਵਿੱਚ ਬੜਾ ਰੋਸ ਪਾਇਆ ਜਾ ਵਿਰੋਧ ਪਾਇਆ ਜਾ ਰਿਹਾ ਹੈ, ਜਿਹਦੇ ਕਾਰਨ ਅਸੀਂ ਅੱਜ ਇੱਥੇ ਬਠਿੰਡੇ ਵਿਰੋਧ ਕਰ ਰਹੇ ਹਾਂ।
ਇਹੀ ਫਿਲਮਾਂ ਖਾਸ ਮਕਸਦ ਤਹਿਤ ਤੁਹਾਨੂੰ ਲੱਗਦਾ ਵੀ ਰਿਲੀਜ਼ ਕੀਤੀਆਂ ਜਾਂਦੀਆਂ?
ਬਿਲਕੁਲ ਜੀ, ਸਿੱਖ ਸਾਨੂੰ ਲੱਗ ਰਿਹਾ ਵੀ ਸਰਕਾਰਾਂ ਜਾਣਬੁੱਝ ਕੇ ਸਿੱਖਾਂ ਨੂੰ ਬਦਨਾਮ ਕਰ ਰਹੀਆਂ ਨੇ ਜਾਂ ਹਿੰਦੂ ਭਾਈਚਾਰੇ ਨੂੰ ਔਰ ਜਾਂ ਜਿਹੜੀ ਆਪਣੀ ਇੱਕ ਭਾਈਚਾਰਕ ਸਾਂਝ ਹੈ ਉਹਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਸ ਪੰਜਾਬ ਦੇ ਵਿੱਚ ਸਾਰੇ ਹੀ ਧਰਮਾਂ ਦੇ ਲੋਕ ਰਹਿੰਦੇ ਨੇ ਔਰ ਇੱਕ ਧਰਮ ਨੂੰ ਦੂਜੇ ਧਰਮ ਦੇ ਨਾਲ ਸਰਕਾਰਾਂ ਲੜਾ ਕੇ ਜਿਹੜੇ ਆਪ ਦੇ ਮਕਸਦ ਤੇ ਪੂਰੇ ਕਰ ਲੈਂਦੀਆਂ ਨੇ, ਜਿਸ ਦੇ ਕਾਰਨ ਇੱਦਾਂ ਦੀਆਂ ਫਿਲਮਾਂ ਲਾਈਆਂ ਜਾਂਦੀਆਂ ਨੇ। ਔਰ ਹਰ ਵਾਰ ਜਿਹੜੀ ਕੋਈ ਸਿੱਖਾਂ ਦੇ ਹੱਕ ਦੇ ਵਿੱਚ ਫਿਲਮ ਹੁੰਦੀ ਹੈ ਉਹ ਨਹੀਂ ਦਿਖਾਈ ਜਾਂਦੀ, ਜੋ ਕਿ ਉਹ ਸੱਚੀ ਹੁੰਦੀ ਹੈ, ਕਿਉਂਕਿ ਪਿੱਛੇ ਜਿਹੇ ਜਸਵੰਤ ਸਿੰਘ ਖਾਲੜਾ ਦੀ ਫਿਲਮ ਜਿਹੜੀ ਬਣਾਈ ਗਈ ਸੀ ਜੀ, ਉਹਨਾਂ ਦੇ ਜੀਵਨ ਦੇ ਆਧਾਰ ਤੇ, ਉਹਨੂੰ ਬੈਨ ਕਰ ਦਿੱਤਾ ਗਿਆ, ਉਹ ਨਹੀਂ ਲਾਈ ਗਈ। ਤਾਂ ਜਿਹੜੀ ਸਹੀ ਹੈ, ਜਿਹੜੀ ਸੱਚਾਈ ਹੈ, ਉਹਨੂੰ ਨਹੀਂ ਦਿਖਾਇਆ ਜਾਂਦਾ। ਹਾਲਾਂਕਿ ਬੇਸ਼ੱਕ ਤੁਸੀਂ ਪਿੱਛੇ ਦਾ ਇਤਿਹਾਸ ਪੜ੍ਹ ਲਓ ਤਾਂ ਜਿਹੜੀ ਫਿਲਮ ਦੇ ਵਿੱਚ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲੇ ਬਾਰੇ ਦਿਖਾਇਆ ਗਿਆ, ਤਾਂ ਉਸ ਐਮਰਜੈਂਸੀ ਦੇ ਸਮੇਂ ਤਾਂ ਉਸ ਟਕਸਾਲ ਦੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਸੀ, ਨਾ ਕਿ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲੇ, ਕਿਉਂਕਿ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲਾ ਦਾ ਤਾਂ ਐਮਰਜੈਂਸੀ ਵੇਲੇ ਕੋਈ ਰੋਲ ਹੀ ਨਹੀਂ। ਉਦੋਂ ਜਿਹੜੇ ਤੇਰਾਂ ਜਲੂਸ ਕੱਢੇ ਗਏ ਨੇ ਉਹ ਸੰਤ ਕਰਤਾਰ ਭਿੰਡਰਾਂ ਵਾਲੇ ਨੇ ਕੱਢੇ ਗਏ ਨੇ, ਨਾ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ। ਤੇ ਉਹਨਾਂ ਦੇ ਕਿਰਦਾਰ ਨੂੰ ਅੱਜ ਇਸ ਫਿਲਮ ਦੇ ਵਿੱਚ ਬੜਾ ਨੈਗੇਟਿਵ ਦਿਖਾਇਆ ਗਿਆ, ਜਿਹਦੇ ਕਾਰਨ ਸਿੱਖਾਂ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਪਾਇਆ ਜਾ ਰਿਹਾ।
ਕੀ ਨਾਮ?
ਭੁਪਿੰਦਰ ਸਿੰਘ ਜੀ। ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਸੀਂ ਅੱਜ ਜੋ ਐਮਰਜੈਂਸੀ ਫਿਲਮ ਅੱਜ ਰਿਲੀਜ਼ ਹੋਈ ਹੈ, ਇਹਦਾ ਸ਼ੋਅ ਜਿਹੜਾ ਅੱਜ ਮਾ- ਮਿੱਤਲ ਮਾਲ ਦੇ ਵਿੱਚ ਲੱਗਣਾ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਹਦਾਇਤਾਂ ਦੇ ਅਨੁਸਾਰ ਜੋ ਅੱਜ ਅ, ਸਾਰਾ ਸਟਾਫ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਮੈਨੇਜਰ ਸਾਹਿਬ ਸਾਡੇ ਰਣਜੀਤ ਸਿੰਘ, ਬਠਿੰਡਾ ਤੋਂ ਸਮੁੱਚਾ ਸਟਾਫ ਮੈਨੇਜਰ ਗੁਰਸੇਵਕ ਸਿੰਘ ਜੀ ਕਿੰਗਰਾ ਸਾਹਿਬ, ਭਗਤਾ ਭਾਈ ਤੋਂ ਮੈਨੇਜਰ ਸਾਹਿਬ ਹਰਭਗਵਾਨ ਸਿੰਘ ਔਰ ਗੁਰਦੁਆਰਾ ਮਹਾਰਾਜ ਤੋਂ ਸਰਦਾਰ ਜਗਦੇਵ ਸਿੰਘ ਜੀ ਮੈਨੇਜਰ ਸਾਹਿਬ, ਸਾਡੇ ਮੈਂਬਰ ਸਾਹਿਬ ਸਤਿਕਾਰਯੋਗ ਮੇਜਰ ਸਿੰਘ ਜੀ ਢਿੱਲੋਂ, ਉਹਨਾਂ ਦੀ ਅਗਵਾਈ ਦੇ ਵਿੱਚ ਸੈਂਕੜੇ ਮੁਲਾਜ਼ਮ ਸ਼੍ਰੋਮਣੀ ਕਮੇਟੀ ਦੇ ਔਰ ਸਿੱਖ ਜਥੇਬੰਦੀਆਂ ਦੇ ਆਗੂਆਂ ਨਾਲ ਲੈ ਕੇ ਅਸੀਂ ਅੱਜ ਇਸ ਫਿਲਮ ਨੂੰ ਰੁਕਾਉਣ ਵਾਸਤੇ ਇੱਥੇ ਆਏ ਸੀ। ਔਰ ਪ੍ਰਸ਼ਾਸਨ ਵੱਲੋਂ ਸਾਡੀ ਬੇਨਤੀ ਦੇ ਉੱਪਰ ਇੱਕ ਵਾਰ ਫਿਲਮ ਨੂੰ ਰੋਕ ਦਿੱਤਾ ਗਿਆ। ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਕਿ ਉਹਨਾਂ ਨੇ ਅੰਤਰਿਮ ਰੋਕ ਲਾ ਦਿੱਤੀ ਫਿਲਮ ਤੇ, ਤੇ ਅਸੀਂ ਪੱਕੇ ਤੌਰ ਤੇ ਬੇਨਤੀ ਕਰਦੇ ਹਾਂ ਵੀ ਇਹਨੂੰ ਪੱਕੇ ਤੌਰ ਤੇ ਰੋਕਿਆ ਜਾਣਾ ਚਾਹੀਦਾ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਜੋ ਸਿੱਖ ਕੌਮ ਦੇ ਮਹਾਨ ਆਗੂ ਸੰਤ ਜਰਨੈਲ ਸਿੰਘ ਖਾਲਸਾ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਐਮਰਜੈਂਸੀ ਫਿਲਮ ਦੇ ਨਾਮ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤੇ ਅਸੀਂ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਇਹਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਣਾ ਚਾਹੀਦਾ।
ਕੁਝ ਸੰਸਥਾਵਾਂ ਜਿਹੜੀਆਂ ਹਿੰਦੂ ਸੰਸਥਾਵਾਂ ਨੇ, ਆਪਾਂ ਕਹਿ ਦਈਏ ਜਥੇਬੰਦੀਆਂ, ਉਹਨਾਂ ਨੂੰ ਵੱਲੋਂ ਕਿਹਾ ਜਾ ਰਿਹਾ ਵੀ ਸਾਡੇ ਵੱਲੋਂ ਐਲ ਸੀ ਡੀ ਲਾ ਕੇ ਜਿਹੜੀ ਫਿਲਮ ਆ ਉਹ ਓ ਟੀ ਟੀ ਪਲੇਟਫਾਰਮ ਤੋਂ ਦਿਖਾਈ ਜਾਵੇ।
ਹਾਂ, ਇਹ ਦੇਖੋ ਦੋ ਭਾ ਫਿਰਕਿਆਂ ਦੇ ਵਿੱਚ ਭਾਵਨਾਵਾਂ ਨੂੰ ਭੜਕਾਉਣ ਦਾ ਜਿਹੜੀ ਇਹ ਕੋਝੀ ਕੋਸ਼ਿਸ਼ ਕੀਤੀ ਜਾਊਗੀ, ਕਿਉਂਕਿ ਜੋ ਸਿੱਖ ਕੌਮ ਨੇ ਕਦੇ ਵੀ ਕਿਸੇ ਧਰਮ ਦੇ ਉੱਪਰ ਸਿੱਧੇ ਜਾਂ ਸਿੱਧੇ ਤੌਰ ਤੇ ਕਦੇ ਹਮਲਾ ਨਹੀਂ ਕੀਤਾ। ਸਿੱਖ ਕੌਮ ਨੇ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ ਔਰ ਸਿੱਖ ਕੌਮ ਨੇ ਹਮੇਸ਼ਾ ਹੀ ਦੇਸ਼ ਦੀ ਤਰੱਕੀ ਅਤੇ ਦੇਸ਼ ਦੇ ਵਿਕਾਸ ਨੂੰ ਲੋੜਿਆ। ਕਦੇ ਵੀ ਦੇਸ਼ ਦੇ ਵਿੱਚ ਕੋਈ ਆਫਤ ਆਈ ਹੈ, ਸਿੱਖ ਕੌਮ ਹਮੇਸ਼ਾ ਅੱਗੇ ਹੋ ਕੇ ਉਸ ਆਫਤ ਦੇ ਵਿੱਚ ਸਰਕਾਰਾਂ ਦੇ ਨਾਲ ਖੜ੍ਹਦੀ ਰਹੀ ਹੈ। ਪਰੰਤੂ ਇਹ ਜੋ ਕੁਝ ਸ਼ਰਾਰਤੀ ਲੋਕ ਆ, ਉਹ ਜਾਣਬੁੱਝ ਕੇ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਚਾਲ ਦੇ ਨਾਲ ਇੱਦਾਂ ਦੀਆਂ ਹਰਕਤਾਂ ਕਰਦੇ ਆ, ਤਾਂ ਅਸੀਂ ਉਹਦਾ
ਜੇ ਕੋਈ ਜੇ ਕੋਈ ਐਲ ਸੀ ਡੀ ਲਾ ਕੇ ਇਸ ਤਰ੍ਹਾਂ ਫਿਲਮ ਦਿਖਾਏਗਾ, ਕੀ ਵਿਰੋਧ ਕੀਤਾ ਜਾਊਗਾ ਉਹਨਾਂ ਦਾ?
ਹਾਂ ਉਹ ਵੀ ਬਿਲਕੁਲ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਊਗੀ। ਜੇ ਤਾਂ ਪ੍ਰਸ਼ਾਸਨ ਰੋਕ ਲਾਵੇਗਾ ਠੀਕ ਹੈ, ਤੇ ਨਹੀਂ ਫਿਰ ਜੇ ਸਿੱਖ ਜਥੇਬੰਦੀਆਂ ਜੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਐਕਸ਼ਨ ਲੈਣਗੀਆਂ, ਉਹ ਸਾਰਾ ਉਸ ਤਰ੍ਹਾਂ ਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਊਗੀ।
ਸਿਨੇਮਾ ਮਾਲਕ ਹੈਗੇ, ਉਹਨਾਂ ਵੱਲੋਂ ਕੋਈ ਸਹਿਯੋਗ ਦਿੱਤਾ ਜਾ ਰਿਹਾ?
ਹਾਂਜੀ, ਮਿੱਤਲ ਮਾਲ ਦੇ ਜੋ ਮੈਨੇਜਰ ਸਾਹਿਬ ਉਹ ਆ ਕੇ ਇੱਥੇ ਸਪਸ਼ਟੀਕਰਨ ਦੇ ਕੇ ਗਏ ਆ। ਉਹ ਕਹਿੰਦੇ ਵੀ ਸਾਡੀਆਂ ਕੁਝ ਟਿਕਟਾਂ ਵਿਕੀਆਂ ਸੀਗੀਆਂ, ਪਰੰਤੂ ਜਦੋਂ ਪਤਾ ਲੱਗਿਆ ਵੀ ਸਿੱਖ ਜਥੇਬੰਦੀਆਂ ਜਿਹੜਾ ਇਹਦਾ ਵਿਰੋਧ ਕਰ ਰਹੀਆਂ, ਤਾਂ ਉਹਨਾਂ ਨੇ ਉਹ ਵਿਕੀਆਂ ਹੋਈਆਂ ਟਿਕਟਾਂ ਵਾਪਸ ਕਰ ਦਿੱਤੀਆਂ। ਔਰ ਅਸੀਂ ਅੰਦਰ ਜਾ ਕੇ ਵੀ ਸਾਡੇ ਪੰਜ ਸੱਤ ਮੈਂਬਰ ਗਏ ਸੀ ਅੰਦਰ, ਮੁਲਾਜ਼ਮ, ਉਹ ਅੰਦਰ ਜਾ ਕੇ ਸਾਰਾ ਦੇਖ ਕੇ ਆਏ ਆ ਤੇ ਫਿਲਮ ਨਹੀਂ ਲੱਗੀ ਅੱਜ।
ਇਹ ਪੂਰੇ ਪੰਜਾਬ ਤੱਕ ਹੈ ਇਹ?
ਹਾਂਜੀ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਹਰ ਥਾਂ ਤੇ ਜਿੱਥੇ ਜਿੱਥੇ ਵੀ ਏਰੀਆ ਮੁਤਾਬਕ ਇਸ ਦਾ ਵਿਰੋਧ ਕੀਤਾ ਗਿਆ।
ਲੋਕਾਂ ਨੂੰ ਕੋਈ ਅਪੀਲ ਨਹੀਂ?
ਲੋਕਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜੋ ਸਾਡੇ ਸਿੱਖ ਭਾਈਚਾਰੇ ਦੇ ਲੋਕ ਆ, ਹਿੰਦੂ ਭਾਈਚਾਰੇ ਦੇ ਵੀ, ਕਿਉਂਕਿ ਸਿੱਖਾਂ ਨੇ ਕਦੇ ਵੀ ਕਿਸੇ ਧਰਮ ਦੇ ਨਾਲ ਨਫ਼ਰਤ ਦੀ ਭਾਵਨਾ ਨਾਲ ਕਦੇ ਕੋਈ ਕਾਰਵਾਈ ਨਹੀਂ ਕੀਤੀ, ਵੀ ਇਸ ਫਿਲਮ ਦਾ ਵਿਰੋਧ ਕੀਤਾ ਜਾਵੇ, ਕਿਉਂਕਿ ਇਹ ਦੋ ਫਿਰਕਿਆਂ ਦੇ ਵਿੱਚ ਨਫ਼ਰਤ ਪੈਦਾ ਕਰਨ ਦੀ ਇੱਕ ਕੋਝੀ ਸਾਜ਼ਿਸ਼ ਜਿਹੜੀ ਕੀਤੀ ਜਾ ਰਹੀ।
ਕੀ ਕਹਿਣਾ ਚਾਹੁੰਦੇ ਆ, ਸਿੱਖ ਜਥੇਬੰਦੀਆਂ ਵੱਲੋਂ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ?
ਅੱਜ ਐਮਰਜੈਂਸੀ ਜਿਹੜੀ ਮੂਵੀ ਰਿਲੀਜ਼ ਹੋਈ ਸੀ, ਇਹਦੇ ਸੰਬੰਧ ਵਿੱਚ ਐਸਜੀਪੀਸੀ ਔਰ ਕੁਝ ਜਥੇਬੰਦੀਆਂ, ਸਿੱਖ ਜਥੇਬੰਦੀਆਂ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਸੀ, ਜਿਹਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਜਿਹੜੀ ਸੀ ਮਿੱਤਲ ਮਾਲ ਦੇ ਉੱਪਰ ਜਿਹੜੀ ਫੋਰਸ ਤਾਇਨਾਤ ਕੀਤੀ ਗਈ ਸੀ, ਐਸਐਚਓ ਔਰ ਸਾਹਿਬਾਨ ਔਰ ਹੋਰ ਫੋਰਸ ਅਸੀਂ ਤਾਇਨਾਤ ਕੀਤੀ ਸੀ ਤਾਂ ਜੋ ਕੋਈ ਇੱਥੇ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਉਸ ਤੋਂ ਬਾਅਦ ਜਿਹੜਾ ਸੀ ਅਸੀਂ ਜੋ ਇਹਦਾ ਮਾਲ ਦਾ ਮੈਨੇਜਰ ਹੈਗਾ ਗਾ ਸਿਨੇਮਾ ਹਾਲ ਦਾ, ਉਹਦੀ ਇਹਨਾਂ ਦੇ ਨਾਲ ਸਿੱਖ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਵਾਤੀ। ਮੀਟਿੰਗ ਦੇ ਵਿੱਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜੀ ਅਸੀਂ ਮੂਵੀ ਹੈ ਨਾ ਸਾਡੀ ਕੰਪਨੀ ਵੱਲੋਂ ਖਰੀਦ ਕੀਤੀ ਗਈ ਹੈ ਔਰ ਨਾ ਹੀ ਅਸੀਂ ਇਹ ਮੂਵੀ ਦਿਖਾ ਰਹੇ ਹੈਗੇ। ਇਹਨਾਂ ਦਾ ਜਿਹੜਾ ਉਸ ਗੱਲ ਤੇ ਇਹਨਾਂ ਦਾ ਤਸੱਲੀ ਹੋ ਗਈ ਤਾਂ ਇਹਨਾਂ ਨੇ ਆਪਣਾ ਜਿਹੜਾ ਸੀ ਪ੍ਰੋਟੈਸਟ ਸੀਗਾ ਜਿਹੜਾ ਉਹ ਸਮਾਪਤ ਕਰ ਦਿੱਤਾ।
ਇੱਥੋਂ ਦਾ ਜਿਹੜਾ ਪ੍ਰਦਰਸ਼ਨ ਸੀਗਾ ਉਹ ਸ਼ਾਂਤੀਪੂਰਵਕ ਰਿਹਾ?
ਹਾਂਜੀ, ਬਿਲਕੁਲ ਸ਼ਾਂਤੀਪੂਰਵਕ ਇੱਥੋਂ ਦਾ ਪ੍ਰਦਰਸ਼ਨ ਜਿਹੜਾ ਉਹ ਸਮਾਪਤ ਹੋ ਚੁੱਕਾ ਜੀ।